ਆਪਕਾ ਦਿੱਕਤ ਤਾਂ ਕੋਈ ਨਹੀਂ ਹੈ ਖਬਰਦਾਰ ਜੀ ਜ਼ਬਰਦਸਤ ਇੰਟਰਵਿਊ ਨਹੀਂ ਲੈ ਸਕਦੇ ਆਪ ਚਲੋ ਨਹੀਂ ਫਿਰ ਆਪ ਆਪ ਨੂੰ ਨਾ ਦੇਰੇ ਪਾ ਕੇ ਹੋ ਗਿਆ ਪ੍ਰਿੰਟ ਲੈ ਲਓ ਸਾਰੇ گاਉਂ ਵਾਲੇ ਬਤਾ ਦੇ ਇਹ ਸੱਚਾਈ ਮੇਰਾ ਨਾਮ ਨਿਮਨ ਸੰਭਾਰਤੀ ਕਸਨਜੋਨੀ ਇਕਤਾ ਸਿੱਧੂ ਪੁਰਜਲਾ ਜਰਨਲਿਸਟ ਖਤਰ ਤੇ ਅਸੀਂ ਅੱਜ ਬੂੜੇ ਗੁੱਜਰ ਪਿੰਡ ਦੇ ਵਿੱਚ ਜਿਹੜਾ ਰੋਡ ਜਾਮ ਕੀਤਾ ਹੋਇਆ ਇਹਦਾ ਮੇਨ ਮਕਸਦ ਆ ਜਿਹੜਾ ਉਹ ਇਹ ਆ ਵੀ ਜਿਹੜਾ ਇੱਥੇ ਠੇਕੇਦਾਰ ਆ ਉਹ ਬਹੁਤ ਕਤਾਈ ਵਰਤ ਰਿਹਾ ਹਰ ਕੰਮ ਚ ਪਹਿਲਾਂ ਤਾਂ ਜਦੋਂ ਉਹਨਾਂ ਨੇ ਰੋਡ ਪਟਿਆ ਪਿੰਡ ਦੇ ਪੀਣ ਵਾਲੇ ਪਾਣੀ ਦੀ ਸਪਲਾਈ ਪੱਟੀ ਹੈ ਉਸ ਤੋਂ ਅੱਗੇ ਜਿਹੜਾ ਇਹਨਾਂ ਦਾ ਗੰਦੇ ਪਾਣੀ ਵਾਲਾ ਸੀ ਨਿਕਾਸੀ ਉਹ ਵੀ ਸਪਲਾਈ ਪੱਟਤੀ ਹੈ ਉਹਨਾਂ ਦਾ ਬੁਰਾ ਹਾਲ ਅਸੀਂ ਤੁਹਾਨੂੰ ਵਿਖਾ ਸਕਦੇ ਹਾਂ ਸਬੂਤ ਵੀ ਆਹ ਘਰਾਂ ਦੀ ਸਪਲਾਈ ਬੰਦ ਹੋ ਗਈ ਹੈ ਜਿਹੜਾ ਪਲਛਾ ਵਾਲਾ ਪਾਣੀ ਉਹ ਵੀ ਬੰਦ ਹੋ ਗਿਆ ਦੋ ਦੋ ਗੱਲਾਂ ਹੋ ਗਈਆਂ ਤੀਜੀ ਗੱਲ ਇਹ ਵੀ ਜਿਹੜਾ ਮਟੀਰੀਅਲ ਯੂਜ਼ ਕਰ ਰਿਆ ਹੈ ਖਾਲੇ ਤੇ ਸਿਵਰੇਜ ਬਣਾ ਲਿਆ ਜਿਹੜਾ ਇਹਦੇ ਤੇ ਮਟੀਰੀਅਲ ਜਿਹੜਾ ਯੂਜ਼ ਕਰ ਰਿਆ ਉਹਦਾ ਸਾਹਮਣੇ ਸਬੂਤ ਆ ਵੀ ਜਿਹੜੀ ਪਹਿਲੀ ਪੁਲੀ ਬਣਾਈਏ ਨੇ 메ਨ ਰੋਡ ਦੀ ਜੱਸੇ ਇਹਦੇ ਤੋਂ ਬੂੜੇ ਗੁਜਰ ਤੋਂ ਲੰਮੀ ਨੂੰ ਜਿੰਨ ਲਿੰਕ ਰੋਡ ਜਾਂਦੀ ਜਿਹੜੀ ਉਹਦੇ ਤੇ ਇੱਕ ਲੱਕਣਾਂ ਵਾਲਾ ਟਰਾਲਾ ਜਿਹਦੇ ਵਿੱਚ ਮੈਂ ਸਿਰਫ 60 ਜਾਂ 70 ਕੁਮਟ ਲੱਕਣਾ ਹੋਣਗੇ ਆ ਉਹ ਲੈ ਕੇ ਨੰਗਿਆ ਤੇ ਪੁਲੀ ਟੁੱਟ ਗਈ ਆ ਵਿਖਾ ਦਿਓ ਅੱਗੇ ਵੱਡੇ ਵੀ ਕਲਦ ਟੱਪਣੇ ਬਾਕੀ ਦੀ ਗੱਲ ਆ ਨਾ ਇੰਨਾ ਮਾੜਾ ਮਟੀਰੀਅਲ ਆ ਮਾੜੇ ਮਟੀਰੀਅਲ ਦਾ ਸਬੂਤ ਇਹ ਐਦੂ ਪਿੱਛੇ ਪੁਲੀ ਬਣਾਈ ਸੀ ਇੱਕ ਉਹ ਟੁੱਟ ਗਈ ਇਹਦੀ ਜਿਹੜੀਆਂ ਪੁਲੀਆਂ ਬਣਾਈਆਂ ਉਹ ਸਾਰੀਆਂ ਟੁੱਟ ਗਈਆਂ ਸਾਰੇ ਨਕਾਸ ਬੰਦਾ ਸਾਰੇ ਪਿੰਡ ਦਾ ਪਾਣੀ ਪੀਣ ਵਾਲਾ ਬੰਦਾ ਸਾਰੇ ਪਿੰਡ ਦੇ ਘਰਾਂ ਦੇ ਜਿਹੜੇ ਆਪਦੇ ਸੀਗੇ ਰਸਤੇ ਉਹ ਬੰਦ ਹੋਏ ਪਏ ਆ ਧੂੜ ਜਿਹੜੀ ਆ ਉਹ ਵੱਖਰੀ ਆ ਸਾਰਾ ਰੋਡ ਕੱਚਾ ਕਰਤਾ ਵੱਡੇ ਵਹੀਕਲ ਟੱਪਦੇ ਆ ਸ਼ਾਮ ਨੂੰ ਇੰਨੀ ਕੀ ਧੂੜ ਹੁੰਦੀ ਆ ਘਰੇ ਕੋਈ ਰੋਟੀ ਨਹੀਂ ਖਾ ਪੌਂਦਾ ਛੋਟੇ ਬੱਚੇ ਬਿਮਾਰ ਹੋ ਰਹੇ ਆ ਬਜ਼ੁਰਗ ਆ ਜਿਹੜੇ ਉਹ ਬਿਮਾਰ ਹੋ ਰਹੇ ਆ ਤੇ ਛਾਤੀ ਦਾ ਰੋਗ ਹੋ ਰਿਹਾ ਲੋਕਾਂ ਨੂੰ ਇਹਦੇ ਚ ਬਹੁਤ ਵੱਡੀ ਸਮੱਸਿਆ ਹੈ ਤੇ ਪ੍ਰਸ਼ਾਸਨ ਆ ਜਿਹੜਾ ਗੂੜੀ ਨੀਂਦ ਸੁੱਤਾ ਹੋਇਆ ਇਹਦੇ ਤੋਂ ਪੈਸ਼ੀਆਂ ਦੀਆਂ ਗੋਲੀਆਂ ਲੈ ਕੇ ਇੱਕ ਤਾਂ ਨੀਂਦੀਆਂ ਗੋਲੀਆਂ ਲੈਂਦੇ ਆ ਨਾ ਸਾਡਾ ਜਿਹੜਾ ਪ੍ਰਸ਼ਾਸਨ ਆ ਉਹ ਇਹਨਾਂ ਤੋਂ ਮਾਇਆ ਦੀਆਂ ਗੋਲੀਆਂ ਲੈ ਕੇ ਸੁੱਤਾ ਹੋਇਆ ਕਿੰਨੇ ਦਿਨ ਹੋ ਗਏ ਲੋਕਾਂ ਨੂੰ ਰੌਲਾ ਪਾਉਂਦੇ ਆ ਇੱਥੇ ਚਪੈਸ਼ਾਲ ਪਿੰਡ ਦੇ ਲੋਕ ਆ ਜਿਹੜੇ ਇਸ ਦੇ ਐਸਡੀਐਮ ਸਾਹਿਬ ਨੂੰ ਖੁਦ ਮਿਲ ਕੇ ਆਏ ਆ ਪਰ ਕਿਸੇ ਨੇ ਕੋਈ ਗੌਰ ਨਹੀਂ ਕੀਤੀ ਜੇ ਤੁਸੀਂ ਕਿਹਾ ਮੰਨ ਲਓ ਕਿ ਘੱਟਿਆ ਮਟੀਰੀਅਲ ਜੋ ਵਤਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਅਧਿਕਾਰੀ ਆ ਕੇ ਚੈੱਕ ਵੀ ਕਰਨ ਕਿ ਕਿਹੜੇ ਤਰ੍ਹਾਂ ਦੇ ਨਾਲ ਕੰਮ ਹੋ ਰਿਹਾ ਹੈ ਜਦੋਂ ਕੋਈ ਅਗਲੇ ਨੇ ਪੈਸੇ ਖਾਲੇ ਫਿਰ ਕਿਉਂ ਚੈੱਕ ਕਰਨਗੇ ਜੇ ਚੈੱਕ ਕਰਦੇ ਹੁੰਦੇ ਆ 5 ਦਿਨਾਂ ਦੀ ਮਣੀ ਪੁੜੀ 10 ਦਿਨਾਂ ਦੀ ਟੁੱਟ ਜਾਂਦੀ ਆ ਕਿੰਨੇ ਦਿਨ ਹੋਏ ਮਣੀ ਨੂੰ ਟੁੱਟੀ ਪੁੜੀ ਜਮ ਐਸਡੀਐਮ ਸਾਹਿਬ ਨੂੰ ਮਿਲ ਕੇ ਆਏ ਆ ਏਡੀ ਸੀ ਸਾਨੂੰ ਮਿਲੇ ਆ ਪਿੰਡ ਵਾਲੇ ਐਪਲੀਕੇਸ਼ਨ ਦੇ ਕੇ ਆਏ ਵੀ ਆ ਕੁਝ ਹੋ ਰਿਹਾ ਸਾਨੂੰ ਏਡੀ ਸੀ ਸਾਨੂੰ ਮਿਲੇ ਜੀ ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਆ ਸਾਡੇ ਕੋਲੇ ਪੱਤਰ ਹੈਗੇ ਇਹਨਾਂ ਦੇ ਇਹ ਪੱਤਰ ਆ ਉਹਨਾਂ ਦਾ ਵਿਸ਼ਵਾਸ ਦਿਵਾਏ ਦਾ ਪਰ ਅੱਜ ਤੱਕ ਇਹਨਾਂ ਪੱਤਰਾਂ ਤੇ ਕੋਈ ਗੌਰ ਨਹੀਂ ਹੋਈ ਤੇ ਰੋ ਸਾਨੂੰ 15 ਦਿਨ ਹੋ ਗਏ ਜੀ ਇੱਕ ਦਿਨ ਪਾਣੀ ਆਇਆ ਜਿੱਦ ਏਡੀ ਸੀ ਸਾਨੂੰ ਮਿਲੇ ਉਦੋਂ ਸ਼ਾਮ ਨੂੰ ਪਾਣੀ ਸਿਰਕਣਾ ਆ ਬੰਦਾ ਉਸ ਤੋਂ ਬਾਅਦ ਪਾਣੀ ਨਹੀਂ ਆਇਆ ਪੂਰੇ ਅੱਜ ਪਹਿਲਾਂ ਨਹੀਂ ਰਿਹਾ ਪੁਲੀ ਪੁਲੀ ਤਾਂ ਅਜੇ ਟੁੱਟੀ ਆ ਸਿਰਫ 70 ਕੁਇੰਟਲ ਵਜੇ ਨਾਲ ਪੁਲੀ ਟੁੱਟ ਗਈ ਇੱਕ ਉਧਰ ਟੁੱਟ ਗਈ ਦੋ ਪੁਲੀਆਂ ਤਾਂ ਟੁੱਟ ਗਈਆਂ ਹਜੇ ਕੰਮ ਚੱਲ ਰਿਹਾ ਤੇ ਤੁਸੀਂ ਅੰਦਾਜ਼ਾ ਲਾਓ ਵੀ ਜੇ ਇਹੋ ਜਿਹੇ ਹਾਲਾਤਾਂ ਚ ਕੰਮ ਹੋ ਰਿਹਾ ਤੇ ਸਾਡਾ ਪ੍ਰਸ਼ਾਸਨ ਕਿੱਥੇ ਆ ਸਾਡੀ ਮੰਗ ਇਹ ਆ ਪ੍ਰਸ਼ਾਸਨ ਆਵੇ ਜਿਹੜੀ ਬਣਦੀ ਕਾਰਵਾਈ ਠੇਕੇਦਾਰ ਤੇ ਕੀਤੀ ਜਾਵੇ ਇਹਦਾ ਠੇਕੇਦਾਰ ਦਾ ਲਾਇਸੈਂਸ ਕੈਸਲ ਹੋਣਾ ਚਾਹੀਦਾ ਠੇਕਾ ਹੋਰ ਕਿਸੇ ਨੂੰ ਦਿੱਤਾ ਜਾਵੇ ਠੇਕਾ ਦੇ ਕੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਇਸ ਪਿੰਡ ਦੀ ਪੀਨ ਵਾਲੇ ਪਾਣੀ ਦੀ ਸਪਲਾਈ ਬਹਾਲ ਕਰਨਾ ਸੀਵਰੇਜ ਦੀ ਸਪਲਾਈ ਬਹਾਲ ਕਰਨਾ ਇਹਨਾਂ ਦੇ ਲੋਕਾਂ ਦੇ ਨਾਂਗੇ ਬਹਾਲ ਕਰਨਾ ਤੇ ਉਹਦੇ ਦੇ ਪਾਣੀ ਛੜਕਾਉਣਾ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਉਦੋਂ ਤੱਕ ਅਸੀਂ ਰੋਡ ਨਹੀਂ ਖੋਲਾਂਗੇ ਜਦੋਂ ਤੱਕ ਪ੍ਰਸ਼ਾਸਨ ਇਹ ਸ਼ਰਤਾਂ ਜਿਹੜੀਆਂ ਪੂਰੀਆਂ ਨਹੀਂ ਕਰਦਾ ਆਪਦੀ ਗਲਤੀ ਨਹੀਂ ਮੰਨਦਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਠੇਕੇਦਾਰ ਉਹਨਾਂ ਦੇ ਮਾਮੇ ਦਾ ਪੁੱਤ ਨਹੀਂ ਲੱਗਦਾ ਗੱਲ ਨਹੀਂ ਸੁਣ ਰਹੇ ਕਰੋੜਾ ਰੁਪਈਆ ਜਿਹੜਾ ਸਾਡਾ ਉਹਨਾਂ ਨੂੰ ਦਿੱਤਾ ਹੋਇਆ ਲੋਕਾਂ ਦਾ ਸਾਡੇ ਟੈਕਸ ਦੇ ਪੈਸੇ ਆਹੋ ਪਰ ਸਾਡੇ ਤੇ ਉਲਟ ਵਰਤ ਰਹੇ ਆ ਐਸਾ ਕੰਮ ਨਹੀਂ ਚੱਲਣਾ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਆ ਕੇ ਲੋਕਾਂ ਦੀ ਗੱਲ ਸੁਣੀ ਜਾਵੇ ਜਦੋਂ ਤੱਕ ਸਾਡੀ ਗੱਲ ਨਹੀਂ ਸੁਣਦੇ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ ਇਹਦਾ ਲਾਇਸੈਂਸ ਕੈਨਸਲ ਨਹੀਂ ਹੁੰਦਾ ਠੇਕੇਦਾਰ ਦਾ ਲਾਇਸੈਂਸ ਕੈਨਸਲ ਕਰਕੇ ਔਰ ਇਹਨੂੰ ਜੁਰਮਾਨਾ ਨਹੀਂ ਕਰਦੇ ਉਹਨਾਂ ਚਿਰ ਅਸੀਂ ਰੋਡ ਨਹੀਂ ਛੱਡਾਂਗੇ ਮੇਰਾ ਨਾਮ ਦਿਲਬਖ ਸਿੰਘ ਜੀ ਮੈਂ ਪਿੰਡ ਨਵਾਸੀ ਬੂਰਾ ਗੁੱਜ ਦੇ ਰਹਿਣ ਵਾਲਾ ਸਾਨੂੰ ਸਮੱਸਿਆ ਇਹ ਆ ਵੀ ਸਾਡੇ ਜਦੋਂ ਇਹ ਨਾਲਾ ਫੜਕ ਬਣ ਲੱਗੀ ਐ ਇਹਨਾਂ ਨੇ ਬੇਪਰਵਾਹੀ ਨਾਲ ਸਾਡੀਆਂ ਪਾਈਪਾਂ ਭੰਨਤੀਆਂ ਵਾਟਰ ਪਾਸ ਦੀ ਸਪਲਾਈ ਬੰਦ ਆ ਜੀ ਜਿਹੜੇ ਸੀਵਰੇਜ ਸੀਗੇ ਉਹਨਾਂ ਦੀਆਂ ਪਾਈਪਾਂ ਚੱਲਦੀਆਂ ਸੀ ਸੀਵਰ ਨਾਲ ਚ ਇਹਨਾਂ ਨੇ ਉਲਟਾ ਉਹਦਾ ਲੇਵਲ ਬਣਾ ਕੇ ਸੀਵਰੇਜ ਬੰਦਾ ਜਿਹੜਾ ਲੈਟ੍ਰੀਨਾਂ ਦਾ ਪਾਣੀ ਆ ਉਹ ਲੋਕ ਘਰ ਡਰਮਾਂ ਚ ਪਾ ਕੇ ਖੇਤਾਂ 'ਚ ਢੋਲ ਕੇ ਆਉਂਦੇ ਆ ਐਨਾ ਮਾੜਾ ਹਾਲ ਹੈ ਤੇ ਜਿਹੜੇ ਸਾਡੇ ਸਕੂਲ ਤੇ ਰੋਡ ਆ ਬਿਲਕੁਲ ਰੋਡ ਦੇ ਉੱਤੇ ਆ ਅੱਧੇ ਬੱਚੇ ਸਕੂਲ ਆਉਂਦੇ ਆ ਜੀ ਬਿਮਾਰ ਹੋ ਚੁੱਕੇ ਧੂਰ ਨਾ ਬਜ਼ੁਰਗ ਬਿਮਾਰ ਆ ਨੌਜਵਾਨ ਬੱਚੇ ਤੇ ਨਿੱਕੇ ਬੱਚੇ ਹਸਪੀਟਲਾਂ ਵਿੱਚ ਪਏ ਆ ਅਸੀਂ ਆਈਡੀਸੀ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਇੱਕ ਦਿਨ ਇੱਕ ਸਿਰਫ ਇੱਕ ਦਿਨ ਟਰਾਲੀ ਆ ਛਾਉ ਨੂੰ ਆਈ ਆ ਪਾਣੀ ਸੜ ਕੇ ਚਲੇ ਗਏ ਆ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਬਿਲਕੁਲ ਸਾਰਾ ਪਿੰਡ ਤੰਗ ਹੋ ਕੇ ਇਸ ਇਸ ਦੇ ਅੱਜ ਦਾ ਇਹ ਜਿਹੜਾ ਸਟੈਪ ਚੱਕਿਆ ਧਰਨਾ ਲਾਇਆ ਤੇ ਮਜਬੂਰੀ ਸਾਡਾ ਧਰਨਾ ਲਾਉਣਾ ਇਹ ਦੀ 2 ਮਹੀਨੇ ਹੋ ਗਏ 2 ਮਹੀਨੇ ਕਿਸੇ ਨੇ ਗੱਲ ਨਹੀਂ ਸੁਣੀ ਜਦੋਂ ਦੀ ਸੜਕ ਬਣੀ ਬਣਨ ਲੱਗੀ ਆ ਜਿਸ ਤਰ੍ਹਾਂ ਦੇ ਵੱਡੇ ਵਹੀਕਲ ਇਥੋਂ ਕ੍ਰਾਸ ਜਦੋਂ ਵੀ ਵੱਡੇ ਵੀ ਇੱਕ ਵੱਡੇ ਵਹੀਕਲ ਜਾਂਦੇ ਆ ਜੀ ਬੜਾ ਮਾੜਾ ਹਾਲ ਹੋ ਜਾਂਦਾ ਰੋਟੀ ਖਾਣ ਨੂੰ ਟਾਈਮ ਨਹੀਂ ਮਿਲਦਾਗਾ ਆ ਦੇਖੋ ਜਿਹੜੀ ਅੱਜ ਪੂਲੀ ਬਣੀ ਆ ਜੇ ਇਹ 60 ਕੁਆਂਟਲ ਨਾਲ ਟੁੱਟ ਸਕਦੀ ਆ ਤੇ ਜ਼ਿੰਦਗੀ ਦਾ ਕੰਮ ਇਹ ਲੰਮਾ ਸਫ਼ਰ ਹੈ ਇਥੋਂ ਵੱਡਾ ਵੱਡੇ ਵਹੀਕਲ ਕਿੱਥੇ ਚੱਲਣਗੇ ਇਸ ਕਿਹੜੀ ਇੰਡਸਟਰੀ ਨੂੰ ਇੱਥੇ ਇੰਡਸਟਰੀ ਏਰੀਆ ਜੀ ਕਿੱਥੇ ਪਛਾ ਸਕਦੇ ਵਜਨ ਠੇਕੇਦਾਰ ਇੱਥੇ ਆਉਂਦਾ ਜੀ ਅਸੀਂ ਜਦੋਂ ਪੁੱਛਦੇ ਆ ਇੱਥੇ ਬਿਲਕੁਲ ਭਈਏ ਕੰਮ ਕਰ ਰਿਹਾ 10-10 ਹਜ਼ਾਰ ਤੇ ਕੋਈ ਅਸੀਂ ਤਾਂ ਅਜੇ ਤੱਕ ਦੇਖ ਇਹਨਾਂ ਦਾ ਇੰਜੀਨੀਅਰਿੰਗ ਦੇਖਿਆ ਵੀ ਕਿਹੜਾ ਇੰਜੀਨੀਅਰ ਦਾ ਕੇ ਇਹਨਾਂ ਨੂੰ ਗਾਈਡ ਕਰ ਰਿਹਾ 10-10 ਹਜ਼ਾਰ ਰੁਪਏ ਦੇ ਬੱਚੇ ਆ ਇੱਥੇ ਹੈਗੇ ਨੌਜਵਾਨ ਆ ਜਿਹੜੇ ਇਹਨਾਂ ਦੇ ਭਈਏ ਜੀ ਉਹ ਕੰਮ ਕਰ ਰਹੇ ਆ ਸਾਡੀ ਮੰਗ ਆਹੀ ਆ ਜੀ ਸਾਡੇ ਪਿੰਡ ਨੂੰ ਦੁੱਖ ਨਾ ਆਵੇ ਜਿਹੜੀਆਂ ਤਕਲੀਫਾਂ ਸਾਡੀਆਂ ਹੱਲ ਕੀਤੀਆਂ ਜਾਣ ਤੇ ਪ੍ਰਸ਼ਾਸਨ ਆ ਕੇ ਸਾਡੀ ਗੱਲ ਸੁਣੇ ਪ੍ਰਸ਼ ਆਪਦੀ ਨਾਂ ਆਰਾਮ ਦੀ ਨੀਂ ਸੁੱਤਾ ਪਿਆ ਕੋਈ ਕਿਸੇ ਦੀ ਹਮਦਰਦੀ ਕੋਈ ਨਹੀਂ ਵੋਟਾਂ ਇਲੈਕਸ਼ਨ ਹੈਗੇ ਆ ਹੁਣ ਤਾਂ ਲੀਡਰ ਇਕ ਲੰਘਦੇ ਉਹ ਇਲੈਕਸ਼ਨ ਦਾ ਜਦੋਂ ਵੋਟਾਂ ਹੋਈਆਂ ਉਦੋਂ ਆਉਣਗੇ ਨਾ ਦੁੱਖ ਨੂੰ ਨਹੀਂ ਆਉਂਦਾ ਕੋਈ ਨਹੀਂ ਉਹ ਰੋਡ ਸੋਜਿਆ ਕਰਦੇ ਆ ਜਾਂ ਉਹਨਾਂ ਨੂੰ ਪਤਾ ਕਿ ਕੀ ਨਹੀਂ ਨਹੀਂ ਜੀ ਉਹ ਸੁੱਤੇ ਪਿਆ ਉਹ ਆਪਦੀ ਨੀਂ ਉਹਨਾਂ ਦੀ ਆਪਦੀ ਸਰਕਾਰ ਆ ਉਹਨਾਂ ਨੂੰ ਪਤਾ ਵੀ ਸਾਡਾ ਸਰਕਾਰ ਦਾ ਕੰਮ ਚੱਲ ਰਿਹਾ ਉਹਨਾਂ ਨੇ ਕੋਈ ਕਿਸੇ ਦਾ ਗੱਲ ਨਹੀਂ ਸੁਣਦੇ ਅੱਜ ਜਿਹੜਾ ਧਰਨਾ ਲਗਾਏਗੇ ਕੀ ਕਾਰਨ ਸੀ ਇਹਨਾਂ ਨੂੰ ਕਿਉਂ ਧਰਨਾ ਆਇਆ ਅੱਜ ਧਰਨਾ ਜੀ ਇੱਕ ਟਰੈਕਟਰ ਟਰਾਲੀ ਲਕੜਾ ਦਾ ਪਾਲਟ ਜਾਣ ਕਰਕੇ ਲੱਗਿਆ ਸੀ ਆ ਤੇ ਕੁਝ ਲੋਕਾਂ ਦੇ ਸੀਗੇ ਸਮੱਸਿਆਵਾਂ ਸੀ ਕਿ ਦੋ ਵੀ ਜਿਵੇਂ ਮਿੱਟੀ ਉੱਡ ਰਹੀ ਹੈ ਖਾਲਾ ਪਟਣ ਕਾਰਨ ਮਿੱਟੀ ਹੋ ਰਹੀ ਹੈ ਉੱਡ ਰਹੀ ਹੈ ਇਸ ਕਰਕੇ ਤੇ ਪਿੰਡ ਵਾਲਿਆਂ ਦੀ ਸਮੱਸਿਆ ਸੀ ਕਿ ਮਿੱਟੀ ਉੱਡਦੀ ਘਰਾਂ 'ਚ ਵੱਢਦੀ ਹੈ ਤੇ ਇਹਦਾ ਹੱਲ ਕੀਤਾ ਜਾਵੇ ਹੁਣ ਉਹਨਾਂ ਨੇ ਦਿੱਕਦਾਨ ਨੇ ਵਿਛਵਾਇ ਦੋਤਾ ਕਿ ਅਸੀਂ ਤਿੰਨ ਟਾਈਮ ਪਾਣੀ ਫਿਰਕਿਆ ਕਰਾਂਗੇ ਬਾਕੀ ਜੋ ਮਟੀਰੀਅਲ ਉਹ ਵਧੀਆ ਲਾ ਕੇ ਰਾਜ ਜਲਦੀ ਜਲਦੀ ਪੂਰਤੀ ਕਰ ਦੇਗੇ ਹਾਂਜੀ ਸੈਮਟੀ ਬਣ ਗਈ ਜੀ